ਹਾਂਜੀ। ਪੈਨਸਿਲ ਮਿਲ ਗਈ? ਹਾਂਜੀ। ਚਲੋ ਵਧੀਆ, ਹੁਣ ਇੱਥੇ ਵਧੀਆ ਵਧੀਆ ਪੜ੍ਹਾਈ ਵੀ ਕਰਨੀ ਹੈ ਤੇ ਲਿਖਣਾ ਵੀ ਹੈ, ਸੁੰਦਰ ਲਿਖਾਈ ਕਰਨੀ ਹੈ, ਠੀਕ ਹੈ?
ਅੱਗੇ ਤੋਂ ਵੱਧ ਤੋਂ ਵੱਧ ਪੜ੍ਹੋਗੇ? ਜਿਹੜੇ ਕਾਪੀਆਂ ਤੁਹਾਨੂੰ ਮਿਲੀਆਂ, ਕੀ ਕਰੋਗੇ ਇੱਥੇ? ਕਾਪੀ ਪੈਨਸਲ ਮਿਲੀ ਹੈ, ਕੀ ਲਿਖੋਗੇ?
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਹੇੜੂ ਵਿਖੇ ਅੱਜ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਦਾ ਅਤੇ ਲੋੜੀਂਦਾ ਹੋਰ ਸਮਾਨ ਵੰਡਿਆ ਗਿਆ। ਇਸ ਮੌਕੇ ਸਕੂਲ ਵਿਖੇ ਬੱਚਿਆਂ ਨੂੰ ਸਮਾਨ ਵੰਡਣ ਮੌਕੇ ਤੇ ਪੁੱਜੇ ਮਹੇੜੂ ਪਿੰਡ ਤੋਂ ਸੁਰਜੀਤ ਸਿੰਘ ਪਨੇਸਰ, ਅਮਰੀਕ ਸਿੰਘ ਡੱਬ, ਬਲਵੀਰ ਸਿੰਘ, ਅਮਰਪਾਲ ਸਿੰਘ, ਵਰਿੰਦਰ ਸਿੰਘ ਮੱਲੀ, ਇਕਬਾਲ ਸਿੰਘ ਤੇ ਅਮਨਦੀਪ ਸਿੰਘ ਆਦਿ ਮੌਜੂਦ ਰਹੇ ਅਤੇ ਸਕੂਲ ਸਟਾਫ ਵਿੱਚੋਂ ਹੈੱਡ ਟੀਚਰ ਮੈਡਮ ਅਤੇ ਸਮੂਹ ਟੀਚਰਾਂ ਨੇ ਆਏ ਹੋਏ ਸਾਰੇ ਹੀ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ ਅਤੇ ਇਸ ਉਪਰਾਲੇ ਨੂੰ ਮਹਾਨ ਉਪਰਾਲਾ ਦੱਸਦਿਆਂ ਅਤੇ ਬੱਚਿਆਂ ਨੇ ਵੀ ਆਏ ਹੋਏ ਸਾਰੇ ਪਤਵੰਤੇ ਸੱਜਣ ਦਾ ਸਟੇਸ਼ਨਰੀ ਪ੍ਰਾਪਤ ਕਰਨ ਤੋਂ ਬਾਅਦ ਧੰਨਵਾਦ ਕੀਤਾ। ਗੱਲਬਾਤ ਕਰਦਿਆਂ ਸਰਦਾਰ ਸੁਰਜੀਤ ਸਿੰਘ ਪਨੇਸਰ ਨੇ ਕਿਹਾ ਕਿ ਅਜਿਹੇ ਉਪਰਾਲੇ ਅਗਾਂਹ ਵੀ ਜਾਰੀ ਰਹਿਣਗੇ ਤਾਂ ਜੋ ਸਕੂਲ ਦੇ ਬੱਚੇ ਪੜ੍ਹ ਲਿਖ ਕੁਝ ਬਣ ਸਕਣ ਅਤੇ ਅੱਗੇ ਵਧ ਸਕਣ, ਕਿਉਂਕਿ ਬੱਚੇ ਹੀ ਦੇਸ਼ ਦਾ ਭਵਿੱਖ ਹੁੰਦੇ ਹਨ। ਦਿਖਾਉਂਦੇ ਹਾਂ ਪੂਰੀ ਖਬਰ।
ਮੈਮ, ਸਕੂਲ ਵਿਖੇ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਵੰਡਿਆ ਗਿਆ ਹੈਗਾ, ਕੀ ਕਹਿਣਾ ਤੁਹਾਡਾ?
ਹਾਂਜੀ, ਮੈਂ ਹੈੱਡ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਮਹੇੜੂ। ਪਿੰਡ ਸਾਡੇ ਸਕੂਲ ਵਿੱਚ ਆਏ ਸਰਦਾਰ ਅਮਰੀਕ ਸਿੰਘ ਜੀ ਅਤੇ ਸਰਦਾਰ ਸੁਰਜੀਤ ਸਿੰਘ ਮਹੇੜੂ ਜੀ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ। ਉਹ ਸਾਡੇ ਸਕੂਲ ਵਿੱਚ ਆਏ ਅਤੇ ਛੋਟੇ ਛੋਟੇ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ ਉਹਨਾਂ ਵੱਲੋਂ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਜੀ।
ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਸਕੂਲ ਵਿੱਚ ਆਏ ਅਤੇ ਬੱਚਿਆਂ ਨੂੰ ਸਟੇਸ਼ਨਰੀ ਦਿੱਤੀ ਗਈ, ਜਿਸ ਦੀ ਕਿ ਗਰੀਬ ਬੱਚਿਆਂ ਨੂੰ ਬਹੁਤ ਹੀ ਜ਼ਰੂਰਤ ਹੈ। ਮੈਂ ਆਸ਼ਾ ਕਰਦੀ ਹਾਂ ਕਿ ਅੱਗੇ ਤੋਂ ਵੀ ਇਹ ਸਾਡੇ ਸਕੂਲ ਵਿੱਚ ਆਉਣ ਅਤੇ ਬੱਚਿਆਂ ਦੀ ਵੱਧ ਤੋਂ ਵੱਧ ਸਹਾਇਤਾ ਕਰ ਸਕਣ।
ਜੀ ਮੈਮ, ਕਾਫੀ ਅੱਛਾ ਉਪਰਾਲਾ ਹੈਗਾ ਔਰ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ ਤਾਂ ਬੱਚੇ ਕਾਫੀ ਅੱਗੇ ਵੱਧ ਸਕਦੇ ਹੈਗੇ ਆ। ਹਾਂਜੀ, ਉਹ ਦੇਖਣ ਨੂੰ ਚਾਹੀਦਾ ਕਿ ਕੁਝ ਬੱਚੇ ਇੱਥੇ, ਇੱਕ ਬੱਚਾ ਦੇਖਣ ਨੂੰ ਮਿਲਿਆ ਜਿਸ ਦਾ ਥੋੜ੍ਹਾ ਜਿਹਾ ਦਿਮਾਗ ਦਾ ਪੂਰੀ ਤਰ੍ਹਾਂ ਨਾਲ ਵਿਕਾਸ ਨਹੀਂ ਹੋ ਸਕਿਆ, ਫਿਰ ਇਸ ਤਰ੍ਹਾਂ ਦੇ ਬੱਚੇ ਨੂੰ ਕਿਸ ਤਰ੍ਹਾਂ ਪੜ੍ਹਾਉਂਦੇ ਹੈਗੇ?
ਹਾਂਜੀ, ਦੇਖੋ ਜੀ, ਇਹਦੇ ਵਾਸਤੇ ਸਾਨੂੰ ਬਹੁਤ ਹੀ ਮਿਹਨਤ ਕਰਨੀ ਪੈਂਦੀ ਟੀਚਰ ਨੂੰ।
ਜੀ।
ਇਹਨੂੰ ਸਪੈਸ਼ਲ ਸਮਾਂ ਦਿੱਤਾ ਜਾਂਦਾ ਹੈ, ਬੱਚੇ ਵਾਸਤੇ ਦੇਣਾ ਪੈਂਦਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਜੇ ਹੋ ਸਕੇ ਸਰਕਾਰ ਵੱਲੋਂ ਫਿਰ ਇੱਦਾਂ ਦੇ ਬੱਚਿਆਂ ਵਾਸਤੇ ਇੱਕ ਅਲੱਗ ਤੋਂ ਟੀਚਰ ਜ਼ਰੂਰ ਭੇਜਣਾ ਚਾਹੀਦਾ ਹੈ।
ਜੀ। ਸੋ ਹਾਲ ਹੀ ਵਿੱਚ ਰਿਜ਼ਲਟ ਆ ਕੇ ਹਟੇ ਹੈਗੇ ਆ, ਕਿਸ ਤਰ੍ਹਾਂ ਦੇ ਨਤੀਜੇ ਰਹੇ ਔਰ ਬੱਚਿਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਬੱਚਿਆਂ ਦੀ ਗਿਣਤੀ ਵਧੀ ਹੈ ਜਾਂ ਘਟੀ ਹੈ ਆਉਣ ਵਾਲੇ ਵਰ੍ਹੇ ਵਿੱਚ?
ਦੇਖੋ ਜੀ, ਪਹਿਲਾਂ ਸਾਡੇ ਬੱਚਿਆਂ, ਪਹਿਲਾਂ ਤਾਂ ਰਿਜ਼ਲਟ ਦੀ ਕੀਤੀ ਜਾਵੇ ਗੱਲ ਤਾਂ 100% ਰਿਜ਼ਲਟ ਹੀ ਹੋਇਆ ਸਾਡੇ ਸਕੂਲ ਦਾ।
ਜੀ।
ਸਾਰੇ ਬੱਚਿਆਂ ਦੇ ਨੰਬਰ ਬਹੁਤ ਹੀ ਵਧੀਆ ਆਏ ਹੈ। ਔਰ ਜਿੱਥੇ ਤੱਕ ਹੈਗੀ ਆ, ਦੇਖੋ ਜੀ, ਜਿਹੜੀ ਹੈਗੀ ਆ ਇਨਰੋਲਮੈਂਟ ਦੀ ਗੱਲ, ਪਹਿਲਾਂ ਨਾਲੋਂ ਥੋੜ੍ਹੀ ਜਿਹੀ ਘੱਟ ਆ ਔਰ ਮੈਂ ਆਸ਼ਾ ਕਰਦੀ ਹਾਂ ਕਿ ਪਿੰਡ ਦੇ ਵੱਧ ਤੋਂ ਵੱਧ ਬੱਚੇ ਇਸ ਸਕੂਲ ਵਿੱਚ ਦਾਖਲ ਹੋ ਜਾਣ ਸਕਣ।
ਜੀ, ਸੋ ਕਿਹੜੇ ਕਿਹੜੇ ਪਿੰਡਾਂ ਦੇ ਬੱਚੇ ਇਸ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਹੈਗੇ?
ਸਾਡੇ ਸਕੂਲ ਵਿੱਚ ਮਹੇੜੂ ਪਿੰਡ ਦੇ ਬੱਚੇ ਹੈਗੇ ਆ, ਮਹੇੜੂ ਕਲੋਨੀ, ਪੀਜੀਆਂ ਵਿੱਚੋਂ ਬਹੁਤ ਸਾਰੇ ਬੱਚੇ ਆਉਂਦੇ ਇੱਧਰ। ਜੀ। ਲਾਹੌਰ ਗੇਟ ਤੋਂ ਬਹੁਤ ਸਾਰੇ ਬੱਚੇ ਆਉਂਦੇ ਆ ਔਰ ਪਿੰਡ ਦੇ ਬੱਚਿਆਂ ਦੀ ਗਿਣਤੀ ਵੱਧ ਤੋਂ ਵੱਧ ਕਰਨ ਦੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਸੋ ਸਿਲੇਬਸ ਵਿੱਚ ਵੀ ਇਸ ਵਾਰ ਕੋਈ ਤਬਦੀਲੀ ਆਈ ਹੈਗੀ ਹੈ?
ਹਾਂਜੀ, ਸਿਲੇਬਸ ਵਿੱਚ ਤਬਦੀਲੀ ਆਈ ਹੈ ਔਰ ਨਵੀਆਂ ਕਿਤਾਬਾਂ ਆ ਚੁੱਕੀਆਂ ਹੈ।
ਜੀ।
ਦੂਸਰੀ ਕਲਾਸ ਦੀ ਆ ਚੁੱਕੀ ਹੈ ਕਿਤਾਬ, ਜੋ ਕਿ ਬੱਚਿਆਂ ਨੂੰ ਦੇ ਦਿੱਤੀ ਗਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਡਮ ਵੱਧ ਤੋਂ ਵੱਧ ਮਿਹਨਤ ਕਰਦੇ ਆ ਉਹਨਾਂ ਬਾਰੇ ਔਰ ਬੱਚੇ ਜਲਦੀ ਤੋਂ ਜਲਦੀ ਸਿੱਖ ਸਕਣ।
ਸਟਾਫ ਮੈਂਬਰ ਕਿੰਨੇ ਹੈਗੇ ਤੁਹਾਡੇ?
ਸਟਾਫ ਮੈਂਬਰ ਸਾਡੇ ਛੇ ਹੈ।
ਸੋ ਬੱਚੇ ਕਾਫੀ ਛੋਟੇ ਹੈਗੇ, ਆਉਂਦੇ ਜਾਂਦੇ ਹੈਗੇ ਆਸ-ਪਾਸ ਪਿੰਡਾਂ ਚੋਂ ਵੀ।
ਹਾਂਜੀ।
ਕੀ ਅਪੀਲ ਕਰਦੇ ਹੋ, ਜਿਹੜੇ ਆਟੋ ਵਾਲੇ ਜਾਂ ਹੋਰ ਵਾਹਨ ਚਾਲਕ ਬਹੁਤ ਤੇਜ਼ ਗਤੀ ਨਾਲ ਇੱਥੋਂ ਆਉਂਦੇ ਜਾਂਦੇ ਹੈਗੇ ਆ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ, ਕਿਸ ਤਰ੍ਹਾਂ ਇੱਥੋਂ ਸਕੂਲ ਦੇ ਆਸ-ਪਾਸ ਤੋਂ ਕਿਸ ਤਰ੍ਹਾਂ ਦੀ ਡਰਾਈਵਿੰਗ ਕੀਤੀ ਜਾਵੇ?
ਹਾਂਜੀ, ਦੇਖੋ ਜੀ, ਅਸੀਂ ਤਾਂ ਚਾਹੁੰਦੇ ਕਿ ਡਰਾਈਵਿੰਗ ਬਹੁਤ ਧਿਆਨ ਨਾਲ ਕਰਨੀ ਚਾਹੀਦੀ ਹੈ। ਬੱਚੇ ਬਹੁਤ ਛੋਟੇ ਆ, ਪਰ ਅਸੀਂ ਆਪਣੇ ਛੋਟੇ ਬੱਚਿਆਂ ਨੂੰ ਵੀ ਸਮੇਂ-ਸਮੇਂ ਸਮਝਾਉਂਦੇ ਰਹੀਦਾ ਆ ਵੀ ਤੁਸੀਂ ਵੀ ਧਿਆਨ ਨਾਲ ਰਹਿਣਾ ਆ, ਸੜਕ ਦੇ ਖੱਬੇ ਪਾਸੇ ਹੀ ਚੱਲਣਾ ਆ ਔਰ ਬਿਲਕੁਲ ਹੌਲੀ ਹੌਲੀ ਜਾਣਾ ਆ। ਜਦੋਂ ਕੋਈ ਵਾਹਨ ਆਉਂਦਾ ਤਾਂ ਉੱਥੇ ਰੁਕ ਜਾਣਾ ਹੈ, ਚੱਲਣ ਦੀ ਕੋਸ਼ਿਸ਼ ਨਹੀਂ ਕਰਨੀ। ਸੜਕ ਪਾਰ ਕਰਨ ਸਮੇਂ ਵੀ ਬਹੁਤ ਧਿਆਨ ਨਾਲ ਸੜਕ ਪਾਰ ਕਰਨੀ ਹੈ।
ਗੱਲਬਾਤ ਕਰਨੀ ਸੀ, ਪਿੰਡ ਮਹੇੜੂ ਦੇ ਸਕੂਲ ਵਿਖੇ ਪੁੱਜੇ ਹੈਗੇ ਆ, ਬੱਚਿਆਂ ਨੂੰ ਉਤਸ਼ਾਹਿਤ ਕੀਤਾ ਹੈਗਾ ਤਾਂ ਕਿ ਬੱਚੇ ਅੱਗੇ ਵਧ ਸਕਣ, ਕਿਉਂਕਿ ਬੱਚੇ ਦੇਸ਼ ਦਾ ਭਵਿੱਖ ਹੁੰਦੇ ਹੈਗੇ ਆ। ਕੀ ਕਹਿਣਾ ਤੁਹਾਡਾ?
ਅਸੀਂ ਵੀ ਇਹੀ ਕਹਿੰਦੇ ਹਾਂ ਕਿ ਅਸੀਂ ਵੀ ਏਸੀ ਸਕੂਲੋਂ ਪੜ੍ਹ ਕੇ ਅਸੀਂ ਕਿੱਥੇ ਤੱਕ ਪਹੁੰਚ ਗਏ ਹਾਂ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਆ, ਇੱਦਾਂ ਹੀ ਮਿਹਨਤ ਨਾਲ ਅੱਗੇ ਵਧਣ।
ਜੀ, ਸੋ ਬੱਚਿਆਂ ਦੇ ਉਜਵਲ ਭਵਿੱਖ ਲਈ ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹੇ ਯਤਨ ਕਰੋਗੇ, ਇੱਕ ਮੋਹਤਬਰ ਪਿੰਡ ਦੇ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ?
ਜਿਹੋ ਜਿਹੀ ਸਕੂਲ ਨੂੰ ਬੱਚਿਆਂ ਨੂੰ ਮੈਡਮ ਜੀ ਕਰਨਗੇ ਮੰਗ, ਅਸੀਂ ਉੱਦਾਂ ਦੀ ਸਹੂਲਤ ਇਹਨਾਂ ਦੀ ਪੂਰੀ ਕਰਾਂਗੇ।
ਜੀ, ਸੋ ਅੱਜ ਕਿਸ ਤਰ੍ਹਾਂ ਦਾ ਰਿਹਾ ਉਪਰਾਲਾ? ਕਾਫੀ ਅੱਛਾ ਰਿਹਾ।
ਅੱਜ ਬਹੁਤ ਵਧੀਆ ਰਿਹਾ ਜੀ।
ਜੀ।
ਸਾਡਾ ਸੀਗਾ ਇੱਕ ਕਿ ਅਸੀਂ ਸਕੂਲ ਨੂੰ ਸਟੇਸ਼ਨਰੀ ਵੰਡ ਕੇ ਆਉਣੀ ਆ।
ਜੀ।
ਉਹ ਸਟੇਸ਼ਨਰੀ ਦੇਣ ਆਏ ਸੀ ਅਸੀਂ।
ਜੀ, ਕਾਫੀ ਅੱਛਾ ਉਪਰਾਲਾ ਹੈ। ਪ੍ਰਧਾਨ ਜੀ, ਤੁਹਾਡੇ ਇਸ ਉਪਰਾਲੇ ਦੀ ਅਸੀਂ ਸ਼ਲਾਘਾ ਕਰਦੇ ਹਾਂ। ਗੱਲਬਾਤ ਕਰਨ ਲਈ ਧੰਨਵਾਦ।